ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਹੈ ਜਗਜੀਤ ਸਿੰਘ ਜਗਜੀਤ ਪੇਜ ਤੇ ਤੁਹਾਡਾ। ਤੇ ਆਪਣੀਆਂ ਵੀਡੀਓ ਵਧੀਆ ਲੱਗਣ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਜੋ ਗੱਲਬਾਤ ਕਰਦੇ ਆਂ ਖੇਤੀਬਾੜੀ ਬਾਰੇ। ਆ ਜੀ ਗੋਭੀ ਦੇਖ ਸਕਦੇ ਹੋ ਤੁਸੀਂ, ਤੇ ਅੱਗੇ ਉਹ ਹੈ ਜੀ ਗਾਜਰਾਂ। ਇਹ ਤੁਹਾਨੂੰ ਮੈਂ ਇਸ ਕਰਕੇ ਦਿਖਾ ਰਿਹਾ ਕਿਉਂਕਿ ਤੁਹਾਨੂੰ ਪਤਾ ਵੀ ਮੰਡੀ ਦੇ ਵਿੱਚ ਕੀ ਰੇਟ ਹੋ ਰਿਹਾ ਗੋਭੀ ਦਾ। 5-5, 7-7 ਰੁਪਈਆਂ 'ਚ, 10-10 ਰੁਪਈਆਂ 'ਚ, 10-10, 15 ਕਿਲੋ ਵਾਲਾ ਲਿਫਾਫਾ ਵਿਕ ਰਿਹਾ ਹੈ। ਤੇ ਗਾਜਰ ਨੂੰ ਵੀ ਕੋਈ ਨਹੀਂ ਪੁੱਛ ਰਿਹਾ। ਇਦੋਂ ਪਹਿਲਾਂ ਲਗਭਗ 15-20 ਦਿਨ, ਮਹੀਨਾ ਪਹਿਲਾਂ ਇਹੀ ਗੋਭੀ ਦਾ ਰੇਟ ਮੰਡੀ ਦੇ ਵਿੱਚ 40-45 ਰੁਪਏ ਤੋਂ 50 ਰੁਪਏ ਤੱਕ ਸੀਗਾ। ਤੇ ਜੇ ਗੱਲ ਕਰੀਏ ਵੀ ਮਾਰੂ ਨੀਤੀਆਂ ਸਰਕਾਰ ਦੀਆਂ, ਹਰ ਹਾਲਤ 'ਚ ਕਿਸਾਨ ਬੰਦੇ ਨੂੰ ਸਰਕਾਰ ਫੇਲ ਕਰਨ ਨੂੰ ਫਿਰਦੇ ਹੈਗੇ। ਤੇ ਜੇਕਰ ਕਿਸੇ ਦੇ ਇਸ ਟਾਈਮ ਗੋਭੀ ਦੇ 3-4 ਕਿੱਲੇ ਲੱਗੇ ਹੋਏ ਆ, ਜਿਹੜੇ ਲਗਭਗ ਪੱਕਣ ਦੇ ਮੌਕੇ 'ਤੇ ਤਿਆਰ ਨੇ ਬਿਲਕੁਲ, ਜਿਹੜੇ ਮੰਡੀ 'ਚ ਲਿਆਉਣ ਵਾਸਤੇ, ਤੇ ਉਹ ਬੰਦੇ ਨੂੰ ਲਾ ਲਓ 2 ਰੁਪਏ, 3 ਰੁਪਏ ਗੋਭੀ ਦੇ ਹਿਸਾਬ ਨਾਲ ਕੀ ਕੁਛ ਬਚਤ ਹੋਊਗੀ। ਇਹੀ ਹਾਲ ਗਾਜਰ ਦਾ ਹੈ। ਤੇ ਇਹੀ ਹਾਲ ਪਹਿਲਾਂ, ਅੱਜ ਤੋਂ ਲਾ ਲਓ ਤੁਸੀਂ, ਜਦੋਂ ਕਣਕ ਬੀਜਣੀ ਸੀ ਉਦੋਂ DAP ਦਾ ਕਰਿਆ ਸੀ ਇਹਨਾਂ ਨੇ। ਉਦੋਂ ਤਾਂ ਦੇਖ ਲਓ ਤੁਸੀਂ, ਐਂ ਹਿਸਾਬ ਲਾ ਲਓ ਵੀ ਇੱਕ ਵਾਰੀ ਇੱਕ ਦੁਕਾਨਦਾਰ ਨੇ ਕਹਿ ਤਾ ਵੀ DAP ਨਹੀਂ ਹੈ, ਤਾਂ ਸਮਝ ਲਓ DAP ਨਹੀਂ ਹੈਗੀ, ਤੁਹਾਨੂੰ DAP ਕਿਸੇ ਵੀ ਹਾਲ 'ਚ ਨਹੀਂ ਮਿਲ ਸਕੀ ਉਦੋਂ। ਯੂਰੀਆ ਦਾ ਹਾਲ ਇਹੀ ਚੱਲ ਰਿਹਾ ਹੁਣ। ਤੇ ਜੇ ਗੱਲ ਕਰੀਏ ਆਪਾਂ ਵੀ ਹੁਣ ਕਣਕ ਦਾ ਰੇਟ ਦੇਖ ਲਓ, ਆਟੇ ਦਾ ਕੀ ਰੇਟ ਹੋ ਰਿਹਾ ਹੈਗਾ। ਆਟਾ ਪਹਿਲੀ ਗੱਲ ਤਾਂ ਲੋਕਾਂ ਨੂੰ ਮਿਲ ਨਹੀਂ ਰਿਹਾ, ਆਟਾ ਬਿਲਕੁਲ ਖਤਮ ਕੀਤਾ ਜਾ ਚੁੱਕਿਆ ਹੈ। ਕਣਕ ਦੇ ਸਟਾਕ ਕਹਿੰਦੇ ਖਤਮ ਹੋ ਗਏ, ਮਿੱਲਾਂ ਬੰਦ ਪਈਆਂ ਆਟੇ ਵਾਲੀਆਂ, ਪੈਕਿੰਗ ਵਾਲੀਆਂ। ਇਹ ਮਾਰੂ ਨੀਤੀਆਂ ਨਹੀਂ ਤਾਂ ਹੋਰ ਕੀ ਕੁਛ ਹੈਗਾ। ਜੇਕਰ ਬੰਦੇ ਕੋਲ ਲਾ ਲਓ ਵੀ ਜੇ ਆਟਾ ਹੀ ਖਤਮ ਹੋ ਗਿਆ, ਤੇ ਜਿਹੜੀ ਕਣਕ ਹੈ ਇਸ ਚਾਅ 'ਚ ਨਾ ਰਹੀਓ ਵੀ 3000, 3500 ਨੂੰ ਵਿਕੂਗੀ। ਆਪਣਾ ਤਾਂ ਉਹੀ ਰੇਟ ਹੈ 2100-2200 ਰੁਪਈਏ ਕੁਆਂਟਲ ਪ੍ਰਤੀ ਕਿਸਾਨ ਦਾ। ਤਾਂ ਇਹ ਜਿਹੜੇ ਅੱਗੇ ਵਿਚਾਲੇ ਦੱਲੇ ਬੈਠੇ ਆ, ਉਹਨਾਂ ਦੇ ਰੇਟ ਵੱਧਦੇ ਘਟਦੇ ਰਹਿੰਦੇ ਆ, ਉਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ। ਸਬਜ਼ੀ ਦਾ ਵੀ ਇਹੀ ਹਾਲ ਹੈ, ਤੁਹਾਡੇ ਤੋਂ 2 ਰੁਪਈਏ ਲੈ ਕੇ, 3 ਰੁਪਈਏ ਲੈ ਕੇ 40 ਰੁਪਈਏ ਵਿਕਦੀ ਹੈ ਅੱਗੇ। ਇਹ ਸਭ ਸਰਕਾਰ ਦੀਆਂ ਮਾਰੂ ਨੀਤੀਆਂ ਕਰਕੇ ਹੀ ਹੋ ਰਿਹਾ ਸਭ ਕੁਛ। ਤੇ ਇਸ ਦੇ ਵਿੱਚ ਕਸੂਰਵਾਰ ਆਪਣੇ ਆਮ ਬੰਦੇ ਆਪ ਵੀ, ਖੁਦ ਵੀ ਕਸੂਰਵਾਰ ਹੈ, ਕਿਸਾਨ ਵੀ ਲਾ ਲਓ ਜਾਂ ਕੋਈ ਹੋਰ ਮਜ਼ਦੂਰ ਵਰਗ ਲਾ ਲਓ, ਜਿਹੜੇ ਵੀ ਹੈ ਉਹ ਖੁਦ ਵੀ ਜ਼ਿੰਮੇਦਾਰ ਹੈ ਇਸ ਦਾ, ਕਿਉਂਕਿ ਉਹ ਆਪਦੀ ਆਵਾਜ਼ ਬੁਲੰਦ ਨਹੀਂ ਕਰ ਸਕਦੇ। ਧੰਨਵਾਦ ਵੀਡੀਓ ਦੇਖਣ ਲਈ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ।